ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਖੜੇ ਜੀ ਬੜਬਰ, ਬੜਬਰ ਪਿੰਡ ਹੈ, ਇੱਥੇ ਖੜੇ ਆ ਜੀ ਮੰਡੀ ਦੇ ਸਾਹਮਣੇ। ਤੇ ਇਹ ਜਾਂਦੀ ਸੰਗਰੂਰ ਨੂੰ ਰੋਡ ਜਾਂਦਾ ਜੀ, ਮੇਨ ਹਾਈਵੇ। ਤੇ ਇੱਥੇ ਸਾਨੂੰ ਇੱਕ ਚੀਜ਼ ਮਿਲੀ ਯਾਰ, ਸਾਨੂੰ ਲੱਗੀ ਸੋਹਣੀ ਤੇ ਅਸੀਂ ਸੋਚਿਆ ਯਾਰ ਵੀ ਵੀਡੀਓ ਬਣਾਈਏ। ਤੇ ਆਓ ਦਿਖਾਉਣੇ ਤੁਹਾਨੂੰ, ਹਨਾ। ਤਾਂ ਸਾਰਾ ਇੱਕ ਢਾਬਾ ਜੀ ਇਹ ਢਾਬਾ, ਤੇ ਢਾਬੇ ਦੇ ਉੱਤੇ ਸਾਰਾ ਸਿਸਟਮ ਇਹ ਹੈਗਾ ਜੀ। ਬੜਬਰ ਨੂੰ ਯਾਦ ਕਰਾਉਂਦੀ ਇੱਕ ਤਸਵੀਰ। ਇੱਕ ਇਹ ਤਸਵੀਰ ਆ ਜਿਹੜੀ ਇਹ ਪੁਰਾਣੇ ਸਮੇਂ ਨੂੰ ਯਾਦ ਕਰਾਉਂਦੀ ਹੈ, ਕਿਉਂਕਿ ਹੁਣ ਤਾਂ ਫਰਿੱਜਾਂ ਆ ਗਈਆਂ, ਹੋਰ ਕੁਛ ਬਹੁਤ ਕੁਛ ਆ ਗਿਆ। ਤੇ ਉਦੋਂ ਆਪਣੇ ਕੀ ਹੁੰਦਾ ਸੀਗਾ ਵੀ ਸਾਰੀਆਂ ਬੁੜੀਆਂ ਪਾਣੀ ਘੜਿਆਂ ਦੇ ਨਾਲ ਭਰ ਕੇ ਲਿਆਉਂਦੀਆਂ ਸੀਗੀਆਂ ਤੇ ਅਸੀਂ ਘੜੇ ਦਾ ਪਾਣੀ ਪੀਂਦੇ ਸੀਗੇ, ਹਨਾ। ਆਹ ਇੱਕ ਬਣਾਇਆ ਜੀ ਖੂਹ ਦਾ ਦ੍ਰਿਸ਼, ਤੇ ਇਹ ਖੂਹ ਦੇ ਵਿੱਚੋਂ ਪਾਣੀ ਭਰਦੀਆਂ ਤੇ ਆ ਡੋਲ ਬਣਾਇਆ ਜੀ, ਇਹਦੇ ਵਿੱਚੋਂ ਸਾਰਾ ਦੇਖ ਸਕਦੇ ਤੁਸੀਂ। ਤੇ ਬਹੁਤ ਵਧੀਆ ਦ੍ਰਿਸ਼ ਹੈ ਯਾਰ ਖੂਹ, ਤੇ ਖੂਹ ਨੂੰ ਉਸੇ ਤਰ੍ਹਾਂ ਦਰਸਾਇਆ ਗਿਆ ਹੈ। ਘੜੇ ਭਰੇ ਚੱਕੇ ਆ ਲੇਡੀਜ਼ ਕੋਲੇ, ਸਾਰਿਆਂ ਕੋਲੇ, ਬੁੜੀਆਂ ਕੋਲੇ। ਲਓ ਜੀ, ਦੇਖ ਸਕਦੇ ਹੋ।
ਆਜੋ ਵੀ ਸਾਥੀਓ, ਅਸੀਂ ਖੜੇ ਆ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਇਹ ਬੜਬੜ ਰੋਡ ਤੇ ਖੜੇ ਆ, ਚੰਡੀਗੜ੍ਹ ਬਰਨਾਲਾ ਰੋਡ ਤੇ। ਔਰ ਗੁਰਪ੍ਰੀਤ ਨੇ ਤੁਹਾਨੂੰ ਦਿਖਾਉਂਦਾ ਨਾ ਕਿ ਢਾਬੇ ਤੇ ਖੜੇ ਆ ਇਹ ਨੂਰ ਪੰਜਾਬੀ ਢਾਬਾ। ਚਾਹ ਪੀਣੀ ਸੀ, ਸਾਨੂੰ ਬਹੁਤ ਵਧੀਆ ਲੋਕੇਸ਼ਨ ਲੱਗੀ ਤੇ ਮੈਂ ਇਹਨੂੰ ਕਿਹਾ ਵੀ ਆਪਾਂ ਦਿਖਾਉਣੇ ਤੁਹਾਨੂੰ। ਆਜੋ ਬਾਈ।
ਆ ਜੀ, ਇਹਨਾਂ ਦਾ ਹੈਗਾ ਜੀ ਤੱਕੜ, ਤੱਕੜ ਪੁਰਾਣੇ ਸਮੇਂ ਦਾ ਤੱਕੜ, ਇਹ ਵੀ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ। ਪੁਰਾਣੀਆਂ ਚੀਜ਼ਾਂ ਖਾਸਾ ਸਾਨੂੰ ਇਹ ਇੱਥੇ ਦੇਖਣ ਨੂੰ ਮਿਲੀਆਂ, ਹਨਾ। ਤੇ ਤਾਂ ਕਰਕੇ ਸਾਡਾ ਮਨ ਕੀਤਾ ਯਾਰ ਵੀਡੀਓ ਬਣਾਈਏ। ਤੇ ਆਹ ਇੱਕ ਦ੍ਰਿਸ਼ ਹੈ, ਘੋੜਾ ਹੱਥ 'ਚ ਫੜਿਆ ਹੋਇਆ ਤੇ ਘੋੜਾ।
ਬਹੁਤ ਘੈਂਟ ਸੁੰਦਰ।
ਬਹੁਤ ਵਧੀਆ ਗੱਲਬਾਤ ਆ ਜੀ।
ਸੱਭਿਆਚਾਰ, ਪੁਰਾਣਾ ਵਿਰਸਾ ਸੀ ਜੋ, ਉਸ ਨੂੰ ਬਾਖੂਬੀ ਦਰਸਾਉਂਦੀਆਂ ਚੀਜ਼ਾਂ ਇਹ ਤੁਸੀਂ ਦੇਖ ਰਹੇ ਹੋ।
ਦਰਸਾਉਂਦੀਆਂ ਚੀਜ਼ਾਂ।
ਔਰ ਜੇਕਰ ਵੀਡੀਓ ਵਧੀਆ ਲੱਗਦੀ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਿਆ ਕਰੋ, ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ। ਔਰ Kuku ਮਰਾ ਦੇ ਗੇੜਾ ਇਹਨੂੰ ਮਾੜਾ ਜਿਹਾ, ਫਿਰ ਚਾਹ ਪੀ ਲਈਏ ਆਪਾਂ।
ਹਾਂ ਹਾਂ ਹਾਂ। ਆਹ ਦੇਖੋ ਜੀ ਮਧਾਣੀ, ਦੁੱਧ ਰਿੜਕਦੇ ਹੁੰਦੇ ਸੀ ਇਹਦੇ ਤਰ੍ਹਾਂ। ਤੇ ਇਹ ਅੱਜ ਆਮ ਘਰਾਂ 'ਚ ਨਹੀਂ ਮਿਲਦੀਆਂ ਕਿਉਂਕਿ ਬਿਜਲੀ ਦਾ ਸਿਸਟਮ ਚੱਲ ਪਿਆ।
ਮਧਾਣੀ ਆ, ਜਿਹੜੀ ਆਹ ਮਧਾਣੀ ਆ, ਇਹ ਜਿਹੜੀਆਂ ਹੁਣ ਵਾਲੀਆਂ ਬੀਬੀਆਂ ਸਾਡੀਆਂ, ਇੰਸਟਾਗ੍ਰਾਮ ਵਾਲੀਆਂ ਬੀਬੀਆਂ, ਉਹਨਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ। ਜਿਹੜੀਆਂ ਪਹਿਲਾਂ ਵਾਲੀਆਂ ਬੀਬੀਆਂ ਸੀ, ਤੜਕੇ ਉੱਠ ਕੇ ਜਦੋਂ ਉਹ ਦੁੱਧ ਰਿੜਕਦੀਆਂ ਸੀ, ਇੱਥੋਂ ਮੱਖਣ ਨਿਕਲਦਾ ਸੀ ਤੇ ਉਹ ਮੱਖਣ ਖਾ ਕੇ ਸਿਹਤ ਦੀ ਆਪ ਤੰਦਰੁਸਤੀ ਮਿਲਦੀ ਸੀ। ਸੋ ਵਿਰਸਾ ਭੁੱਲ ਗਏ ਅਸੀਂ ਆਪਣਾ। ਸੋ ਉਧਰ ਦੇਖ ਰਹੇ ਹੋ ਤੁਸੀਂ।
ਲਓ ਜੀ, ਇਦਾਂ ਕੀਤਾ ਜਾਂਦਾ ਜੀ ਸਵਾਗਤ ਪੁਰਾਣੇ ਸਮੇਂ ਦੇ ਵਿੱਚ, ਹਨਾ। ਜੁੱਤੀ ਪਾਈ ਆ ਜੀ, ਤੇ ਬਾਕੀ ਆ ਦੇਖ ਸਕਦੇ ਆ ਹਲ ਪੰਜਾਲੀ, ਪੁਰਾਣੇ ਸਮੇਂ ਨੂੰ ਫੇਰ ਦਰਸਾਉਂਦੀ ਚੀਜ਼ ਹਲ।
ਕਿਸਾਨ ਭਰਾ ਸਾਡੇ ਹਲ ਪੰਜਾਲੀ, ਹਲ ਦੇ ਨਾਲ ਵਾਹੀ ਕਰਦੇ ਸੀਗੇ। ਤੇ ਅੱਜ ਕੱਲ੍ਹ ਤਾਂ ਟਰੈਕਟਰ ਦਾ ਦੌਰ ਚੱਲ ਪਿਆ, ਮਸ਼ੀਨਰੀ ਯੁੱਗ ਵੱਧ ਗਿਆ, ਇਹਨਾਂ ਨੂੰ ਭੁੱਲ ਗਏ ਆ। ਸੋ ਅਸਲ ਖੇਤੀ ਇਹੀ ਹੁੰਦੀ ਸੀ ਕਊ ਵਰਸ਼ੀਆਂ।
ਹੋਣੇ ਹੋਣੇ ਬਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਸੋ
ਇਹ ਅੰਦਰ ਵੀ ਹੈ ਕੁਝ?
ਬਹੁਤ ਹੀ ਬਾਕਮਾਲ ਚੀਜ਼ ਹੈ। ਤੱਕਣਾ ਵੀ ਭੁੱਲੀਆਂ, ਚੱਕਣਾ ਵੀ ਭੁੱਲੀਆਂ ਨੀ ਪੰਜਾਬਣੋ, ਤੁਸੀਂ ਕਾਹਦੀਆਂ ਪੰਜਾਬਣਾਂ। ਇਹ ਚਰਖਾ ਕੱਤ ਕੇ ਰੂੰ ਬਣਾ ਕੇ ਅੱਗੇ ਪਹਿਲਾਂ ਵਾਲੀਆਂ ਜੋ ਮੁਟਿਆਰਾਂ ਸੀ ਪੰਜਾਬ ਦੀਆਂ, ਚਰਖੇ ਨੂੰ ਕਰਦੀਆਂ ਸੀ। ਅੱਜ ਵਾਲੀਆਂ ਮੁਟਿਆਰਾਂ ਦਾ ਆਪਾਂ ਨੂੰ ਪਤਾ ਹੀ ਸਾਰਿਆਂ ਨੂੰ।
ਆ ਵੀ ਨਹੀਂ ਕੱਤਦੀਆਂ ਗਈਆਂ।
ਕਹਿੰਦੇ ਕਿਸੇ ਨੂੰ ਇਹ
ਆਹਾ ਜੀ ਚੱਕੀ, ਪੁਰਾਣੇ ਸਮੇਂ ਦੀ ਚੱਕੀ।
ਦੇਸੀ ਚੱਕੀ, ਇਹਨੂੰ ਐ ਚਲਾਉਂਦੇ ਹੁੰਦੇ ਸੀ, ਐ ਚਲਾਉਂਦੇ ਨੇ Kuku.
ਹੈ।
ਆਹ ਪ੍ਰੈਸ ਆ।
ਆਹਾ ਜੀ ਪ੍ਰੈਸ ਆ, ਆਹ ਪੁਰਾਣੇ ਸਮੇਂ ਦੀ ਪ੍ਰੈਸ ਆ ਜੀ, ਦੇਖ ਸਕਦੇ ਆ ਆਹਾ।
ਇਹ ਪ੍ਰੈਸ ਆ ਸੰਗਤ ਜੀ, ਪ੍ਰੈਸ, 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 ਪ੍ਰੈਸ। ਇਹ ਐ ਪਈ। ਸੋ ਬਹੁਤ ਬਹੁਤ ਧੰਨਵਾਦ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਨਾਲ ਅਸੀਂ ਹੋਰ ਸਾਂਝੀਆਂ ਕਰਾਂਗੇ।
ਹਾਂਜੀ, ਦੇਖ ਸਕਦੇ ਹੋ ਤੇ ਅਸੀਂ ਵੀ ਆ ਗਏ ਵੀਡੀਓ ਦੇ ਵਿੱਚ ਤੇ ਸਾਰਾ ਕੁਝ ਤੁਹਾਨੂੰ ਦਿਖਾ ਚੁੱਕੇ ਆ ਵੀ ਨੂਰ ਪੰਜਾਬੀ ਢਾਬਾ।
ਬੜਬਰ।
ਇਹ ਬੜਬਰ ਪਿੰਡ ਹੈ ਜੀ ਤੇ ਅੱਗੇ ਹਾਂਜੀ, ਸੰਗਰੂਰ ਤੋਂ ਬਰਨਾਲੇ ਨੂੰ ਜਾਂਦੇ ਜੀ।
ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ। ਚੰਡੀਗੜ੍ਹ ਬਰਨਾਲਾ ਰੋਡ ਹੈ ਜੀ।
ਚੰਡੀਗੜ੍ਹ ਬਰਨਾਲਾ ਰੋਡ। ਤੇ ਬਾਕੀ ਬਾਈ, ਕੀ ਕਹਿੰਦੇ ਸੀ ਤੁਸੀਂ?
ਯਾਰ ਮੁੱਕ ਟਾਈਮ।
ਆ ਜਾਓ ਜੀ। ਚੱਲ ਤੂੰ ਚਾਹ ਤਾਂ।
ਚਾਹ ਧਰੀ ਹੋਈ, ਪੀਓ ਤੁਸੀਂ। ਬਸ ਆ ਗਏ।
ਅੱਛਾ ਜੀ, ਆਹ ਜੀ ਸਿਸਟਮ ਹੈ ਇਹਨਾਂ ਦਾ ਜੀ, ਜਿੱਥੇ ਬਹੁਤ ਵਧੀਆ ਜੀ, ਨੂਰ ਪੰਜਾਬੀ ਢਾਬਾ।
ਬਹੁਤ ਵਧੀਆ ਸਿਸਟਮ। ਰੈਸਟੋਰੈਂਟ, ਰੈਸਟੋਰੈਂਟ ਆ, ਰੈਸਟ ਕਰਨ।
ਠੀਕ ਹੈ ਜੀ।
ਬਹੁਤ ਵਧੀਆ ਹੈ।
ਬਹੁਤ ਵਧੀਆ।
ਅਗਰ ਤੁਸੀਂ ਬਰਨਾਲੇ ਤੋਂ ਚੰਡੀਗੜ੍ਹ ਜਾ ਰਹੇ ਹੋ, ਚਾਹ ਪੀਣੀ ਹੋਵੇ ਤਾਂ ਨੂਰ ਢਾਬੇ ਤੇ ਬੈਠ ਕੇ ਚਾਹ ਪੀ ਸਕਦੇ ਹੋ।
ਚਾਹ, ਪਰੌਂਠਾ।
ਬਹੁਤ ਚਾਹ, ਪਰੌਂਠਾ, ਕੀ ਕੀ ਹੈ ਬਾਈ ਇੱਥੇ, ਦੱਸੋ ਮੈਨੂੰ।
ਚਾਹ, ਪਰੌਂਠਾ, ਦਾਲ ਮੱਖਣੀ, ਸ਼ਾਹੀ ਪਨੀਰ, ਪਨੀਰ ਭੁਰਜੀ, ਚਨਾ ਮਸਾਲਾ, ਮਲਾਈ ਕੋਫਤਾ।
ਕਿਆ ਬਾਤ ਹੈ। ਜਾਣੀ ਕਿ ਤੁਹਾਨੂੰ ਖਾਣ ਦੇ ਲਈ ਹਰ ਇੱਕ ਚੀਜ਼ ਇੱਥੇ ਅਵੇਲੇਬਲ ਮਿਲ ਸਕਦੀ ਹੈ।
ਕੜ੍ਹੀ ਪਕੌੜਾ। ਪਨੀਰ ਵਾਲਾ ਪਰੌਂਠਾ ਜੀ, ਆਲੂ ਵਾਲਾ ਪਰੌਂਠਾ, ਪਿਆਜ਼ ਵਾਲਾ ਪਰੌਂਠਾ ਜੀ।
ਕਿਆ ਬਾਤ।
ਸਾਰੀਆਂ ਸਹੂਲਤਾਂ ਹੀ ਆ ਬਾਈ ਕੋਲੇ ਤੇ ਤੁਸੀਂ ਆ ਸਕਦੇ ਆ ਇੱਥੇ, ਵਿਜ਼ਿਟ ਕਰੋ ਤੇ ਨੂਰ ਢਾਬਾ।
ਨੂਰ ਢਾਬਾ।
Thank you, ਧੰਨਵਾਦ ਜੀ, ਮਿਹਰਬਾਨੀ।
Thank you, thank you. ਬਣ ਗਈ ਨਾ ਗੱਲ।
ਲਓ ਜੀ, ਅੱਗੇ ਦੀ ਸਥਿਤੀ ਵੀ ਦਿਖਾਉਣੀ ਤੁਹਾਨੂੰ ਤੇ ਆ ਇੱਕ ਇਧਰਲੇ ਪਾਸੇ ਹੈਗਾ ਜੀ ਰੂਮ ਬਣਿਆ, ਜਿੱਥੇ ਜਾਣੀ ਕਿ ਇਹਨਾਂ ਦਾ ਸਾਰਾ ਕੁਝ ਵੀਰਾਂ ਨੇ ਬਣਾਇਆ ਹੋਇਆ, ਲਾਇਆ ਹੋਇਆ।
ਬਾਬਾ ਚਾਹ। ਮਤਲਬ ਰੈਸਟੋਰੈਂਟ ਹੈ ਇਹ, ਬੈਠਣ ਦੇ ਲਈ ਬਹੁਤ ਵਧੀਆ ਪ੍ਰਬੰਧ ਆ। ਤੁਸੀਂ ਆਉਂਦੇ ਹੋ, ਏਸੀ ਰੂਮ ਆ, ਬਹੁਤ ਵਧੀਆ ਪ੍ਰਬੰਧ ਹੈ ਇਹ।
ਤੇ ਆਹ ਦੇਖੋ ਜੀ, ਸਭ ਤੋਂ ਵੱਡੀ ਗੱਲ ਇੱਥੇ ਇਹ ਦੇਖਣ ਨੂੰ ਮਿਲੀ ਵੀ ਤੁਹਾਨੂੰ ਜਿਹੜਾ ਖਾਣ ਪੀਣਾ ਤਾਂਬੇ ਦੇ ਭਾਂਡਿਆਂ ਦੇ ਵਿੱਚ, ਪਿੱਤਲ ਦੇ ਭਾਂਡਿਆਂ ਪਿੱਤਲ ਦੇ ਭਾਂਡਿਆਂ ਦੇ ਵਿੱਚ ਮਿਲੂਗਾ।
ਪਿੱਤਲ ਦੇ ਭਾਂਡੇ ਆ ਜੀ ਇਹ।
ਤੇ ਇਹ ਗੱਲਾਂ ਆਮ ਨਹੀਂ ਗੀਆਂ, ਇਹ ਕਿਤੇ ਕਿਤੇ ਹੀ ਹੁੰਦੀਆਂ ਹਨਾ।
ਉਹਦੀ ਫੋਟੋ ਆ।
ਵਾਹ ਜੀ।
ਲਾਈਟ ਨਾਲ ਦਿਖਾਓ, ਲਾਈਟ ਨਾਲ।
ਵਾਹ ਜੀ ਵਾਹ, ਕਿਆ ਬਾਤ। ਵਾਹ ਜੀ, ਵਧੀਆ ਬਾਬਾ। ਅੱਜ ਵੀ ਯਾਰ।
ਲਓ ਜੀ, ਇਹ ਹੈ ਜੀ ਨੂਰ ਢਾਬਾ, ਬਹੁਤ ਵਧੀਆ।
ਇੱਧਰ ਲੈ ਮਰਜ਼ੀ ਦਾ। ਆਹ ਦੇਖੋ ਜੀ, ਸਪੈਸ਼ਲ ਤੁਹਾਡੇ ਗੈਸਟ ਹੁੰਦੇ ਆ, ਤੁਹਾਡੇ ਨਾਲ ਜਦੋਂ ਗੈਸਟ ਹੋਣ, ਇਹ ਸਪੈਸ਼ਲ ਰੂਮ ਆ, ਏਸੀ ਰੂਮ ਆ ਇਹ। ਔਰ ਬਰਨਾਲੇ ਤੋਂ ਚੰਡੀਗੜ੍ਹ ਨੂੰ ਜਾਂਦੇ ਆ ਜਦੋਂ, ਧਨੌਲ ਵੱਲ ਲੰਘਣ ਸਾਰ ਹੀ ਢਾਬਾ ਆਉਂਦਾ, ਨੂਰ ਢਾਬਾ। ਸੋ ਇਸ ਤੇ ਤੁਸੀਂ ਜ਼ਰੂਰ ਵਿਜ਼ਿਟ ਕਰੋ, ਬਹੁਤ ਵਧੀਆ ਪ੍ਰਬੰਧ ਆ। ਅਸੀਂ ਨਾਟਕ ਕਰਕੇ ਆਏ ਸੀ, ਚਾਹ ਪੀਣ ਲਈ ਰੁਕੇ ਸੀ, ਤਾਂ ਗੁਰਪ੍ਰੀਤ ਕਹਿੰਦਾ ਵੀਡੀਓ ਬਣਾਉਣੀ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਿਓ।
Thank you ਬਾਈ, ਧੰਨਵਾਦ।
ਬਿਲਕੁਲ ਵੈਸ਼ਨੂੰ, ਸ਼ੁੱਧ ਵੈਸ਼ਨੂੰ।
ਬੋਲ ਤਾਂ ਜੀ।